ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਮੈਂ ਮੰਗਤਾ ਬਣ ਕੇ ਪਰਮਾਤਮਾ ਦੇ ਘਰੋਂ ਇਹ ਦਾਨ ਮੰਗਦਾ ਹਾਂ। ਹੇ ਪਰਿਪੂਰਨ ਪਰਮਾਤਮਾ ਵਾਹਿਗੁਰੂ, ਮੇਰੀ ਵੀ ਝੋਲੀ ਦੇ ਵਿੱਚ ਦਾਨ ਪਾ। ਜਿਸ ਵੇਲੇ ਮੰਗਤਾ ਆਪਣੇ ਘਰੋਂ ਮੰਗਣ ਤੁਰਦਾ, ਉਹਨੂੰ ਇਹ ਆਭਾਸ ਨਹੀਂ ਹੁੰਦਾ ਕਿ ਅੱਜ ਪਤਾ ਨਹੀਂ ਮੈਨੂੰ ਕੀ ਮਿਲ ਜਾਣਾ ਹੈ। ਔਰ ਕਈ ਦਰਾਂ ਦੇ ਉੱਤੇ ਜਾ ਕੇ ਉਹ ਅਲਖ ਜਗਾਉਂਦਾ ਹੈ, ਕਈ ਦੁਆਰਿਆਂ ਤੇ ਜਾ ਕੇ ਉਹ ਬੂਹਾ ਖੜਕਾ ਕੇ ਰੱਬ ਦੇ ਨਾਂ ਦਾ ਵਾਸਤਾ ਪਾ ਕੇ ਉਹ ਮੰਗ ਕਰਦਾ ਹੈ, ਭਿੱਖਿਆ ਮੰਗਦਾ ਹੈ। ਪਰ ਉਹਨੂੰ ਪਹਿਲਾਂ ਪਤਾ ਨਹੀਂ ਹੈ ਕਿ ਜਿਸ ਦੁਆਰੇ ਦੇ ਉੱਤੇ ਖਲੋ ਕੇ ਮੈਂ ਮੰਗ ਰਿਹਾ, ਇਹਨੇ ਅੱਗੋਂ ਮੈਨੂੰ ਕੀ ਖੈਰ ਵਜੋਂ ਪਾ ਦੇਣਾ। ਔਰ ਮੰਗਤੇ ਨੂੰ ਇਹ ਵੀ ਪਤਾ ਨਹੀਂ ਹੁੰਦਾ ਕਿ ਮੈਂ ਜਿਸ ਦੇ ਦੁਆਰੇ ਤੇ ਆਇਆ, ਉਹ ਕਿਤੇ ਮੇਰੇ ਵਰਗਾ ਹੀ ਮੰਗਤਾ ਨਾ ਹੋਵੇ। ਪਰ ਸਾਨੂੰ ਸਾਰਿਆਂ ਨੂੰ ਇਹ ਪਤਾ ਹੈ ਕਿ ਅਸੀਂ ਜਿਸ ਕੋਲੋਂ ਮੰਗਣਾ ਹੈ, ਉਹਦੇ ਬਾਰੇ ਸਾਨੂੰ ਆਭਾਸ ਹੈ, ਜਾਣਕਾਰੀ ਹੈ, ਉਹ ਸ੍ਰਿਸ਼ਟੀ ਦਾ ਮਾਲਕ ਹੈ। ਗੁਰਬਾਣੀ ਨੇ ਸਾਨੂੰ ਇਹ ਸਮਝ ਦਿੱਤੀ ਹੈ। ਉਹ ਸਮਝ ਕੀ ਹੈ? ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਿਸ ਮਨੁੱਖ ਨੂੰ ਇੰਨਾ ਹੀ ਸਮਝ ਵਿੱਚ ਆ ਗਿਆ, ਇਤਨੀ ਸਮਝ ਆ ਗਈ ਕਿ ਪਰਮਾਤਮਾ, ਹੇ ਗੁਰੂ ਸਾਹਿਬ ਜੀ, ਮੈਨੂੰ ਇਹ ਸਮਝ ਤੂੰ ਦਿੱਤੀ ਹੈ, ਇਹ ਸਮਝ ਮੈਨੂੰ ਬਖਸ਼ ਕਿ ਸਾਰਿਆਂ ਜੀਆਂ ਨੂੰ ਇੱਕ ਤੂੰ ਹੀ ਦਾਤਾ ਦੇਣ ਵਾਲਾ, ਹੋਰ ਕੋਈ ਦਾਤਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਇੱਕ ਸ਼ਬਦ ਆਉਂਦਾ ਹੈ, ਦੱਦਾ ਦਾਤਾ ਏਕ ਹੈ।